ਗੁਰਮੁਖ ਪਿਆਰਿਓ, ਪ੍ਰਕਾਸ਼ ਪੁਰਬ ਤੋਂ ਪਹਿਲਾਂ, 5 ਨਵੰਬਰ ਤੋਂ ਪਹਿਲਾਂ ਜਿਸ ਨੂੰ ਇਹ ਵੀਡੀਓ ਮਿਲ ਗਈ, 13-13 ਗੁਪਤ ਸੰਕੇਤ ਦੀ ਕਿਸਮਤ ਜਿਹੜੀ ਹੈ ਜ਼ਰੂਰ ਖੁੱਲ ਜਾਵੇਗੀ। ਸੋ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, The Gyan Tv ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ, ਉਹਨਾਂ ਦਾ ਪ੍ਰਕਾਸ਼ ਪੁਰਬ ਆਪਾਂ ਮਨਾਵਾਂਗੇ। ਸੋ ਸਾਰੀ ਸੰਗਤ ਪਹਿਲੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਵੇਗੀ। ਪਿਆਰਿਓ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਉਸ ਅਕਾਲ ਪੁਰਖ ਤੇ ਭਰੋਸਾ ਕਰਕੇ 13-13 ਤੋਲ ਦਿੱਤਾ, ਤੇ ਪਿਆਰਿਓ ਯਾਦ ਰੱਖਿਓ ਵੀ ਸਤਿਗੁਰੂ ਨੂੰ ਕਿੱਡਾ ਵੱਡਾ ਵਿਸ਼ਵਾਸ ਹੋਏਗਾ। ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਅਕਾਲ ਪੁਰਖ ਤੇ, ਹੁਣ ਕਈ ਕਹਿੰਦੇ ਉਹ ਤੇ ਖੁਦ ਅਕਾਲ ਸਰੂਪ ਸੀ, ਅਕਾਲ ਸਰੂਪ ਸੀ, ਪਰ ਯਾਦ ਰੱਖਿਓ ਵੀ ਕਿੰਨਾ ਭਰੋਸਾ ਉਹਨਾਂ ਨੇ ਅਕਾਲ ਪੁਰਖ ਤੇ ਕੀਤਾ ਤੇ ਸਾਨੂੰ ਕਿੱਡਾ ਵੱਡਾ ਸੰਕੇਤ ਦਿੱਤਾ ਵੀ ਜੇਕਰ ਇਹੋ ਜਿਹਾ ਭਰੋਸਾ ਤੁਹਾਡਾ ਅਕਾਲ ਪੁਰਖ ਤੇ ਹੋਵੇ, ਤੁਸੀਂ ਵੀ 13-13 ਤੋਲ ਦਿਓ, ਕਦੇ ਘਾਟਾ ਨਹੀਂ ਹੋਏਗਾ, ਕਦੇ ਤੁਸੀਂ ਪਿੱਛੇ ਨੂੰ ਨਹੀਂ ਜਾਓਗੇ, ਸਗੋਂ ਅੱਗੇ ਨੂੰ ਹੀ ਜਾਓਗੇ। ਸੋ ਕਿੱਡੀ ਵੱਡੀ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕਰਕੇ ਨਿਵਾਜਿਆ, ਕਿੱਡੀ ਵੱਡੀ ਸਾਡੇ ਤੇ ਮਿਹਰ ਕੀਤੀ ਸਤਿਗੁਰੂ ਮਹਾਰਾਜ ਜੀ ਨੇ, ਕਿੱਡੀ ਵੱਡੀ ਸਾਡੇ ਤੇ ਮਿਹਰ ਕਰ ਦਿੱਤੀ, ਕਿੰਨਾ ਵੱਡਾ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਪਿਆਰਿਓ ਕਿੱਡੀ ਵੱਡੀ ਰਹਿਮਤ ਕਰਕੇ ਸਾਨੂੰ ਨਿਵਾਜਿਆ, ਕਿੱਡੀ ਵੱਡੀ ਰਹਿਮਤ। ਸੋ ਪਿਆਰਿਓ, ਮੈਂ ਇੱਕ ਬੇਨਤੀ ਜ਼ਰੂਰ ਕਰਦਾ ਹੁੰਦਾ ਕਿ ਸਤਿਗੁਰੂ ਮਹਾਰਾਜ ਜੀ ਨੇ ਸਭ ਤੋਂ ਵੱਧ ਸਾਡੇ ਤੇ ਕਿਰਪਾ ਕੀਤੀ, ਸਭ ਤੋਂ ਵੱਧ ਸਾਡੇ ਤੇ ਮਿਹਰ ਕੀਤੀ। ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਡੇ ਤੇ ਸਭ ਤੋਂ ਵੱਡੀ ਮਿਹਰ ਹੋਈ ਹੈ। ਔਰ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਜੋ ਖਾ ਰਹੇ ਹਾਂ, ਜੋ ਪਹਿਨ ਰਹੇ ਹਾਂ, ਜਿਸ ਦਾ ਦੀਆ ਪਹਿਨੈ ਖਾਏ, ਤੇ ਪਿਆਰਿਓ ਜਿਸ ਦਾ ਦਿੱਤਾ ਹੋਇਆ ਸਾਰਾ ਕੁਝ ਅਸੀਂ ਵਰਤ ਰਹੇ ਹਾਂ, ਤੇ ਫਿਰ ਅਸੀਂ ਕੁਝ ਕੁ ਚੀਜ਼ਾਂ ਪਿੱਛੇ ਪਿੱਛੇ ਨੂੰ ਪੈਰ ਕਿਉਂ ਘੜੀਸੀਏ? ਜਿਸ ਮਾਲਕ ਦੇ ਹੁਕਮ ਦੇ ਵਿੱਚ ਸਾਡਾ ਜਨਮ ਹੋਇਆ, ਜਿਸ ਮਾਲਕ ਦੇ ਹੁਕਮ ਦੇ ਵਿੱਚ ਸਰੀਰ ਪਾਲ ਪਲੋਸ ਕੇ ਏਡਾ ਵੱਡਾ ਹੋਇਆ, ਜਿਸ ਮਾਲਕ ਨੇ ਸਾਨੂੰ ਦਾਤਾਂ ਦਿੱਤੀਆਂ, ਸੋਹਣਾ ਸੁੰਦਰ ਸੁਡੌਲ ਸਰੀਰ ਦਿੱਤਾ, ਉਹਦਾ ਦਰ ਛੱਡ ਕੇ ਕਿਤੇ ਹੋਰ ਕਿਉਂ ਜਾਣਾ, ਕਿਤੇ ਹੋਰ ਕਿਉਂ ਭਟਕਣਾ? ਸਭ ਤੋਂ ਵੱਡੀ ਗੱਲ ਤੇ ਇਹ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿੱਖ ਬਣ ਕੇ ਰਹਿਣਾ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵਿਚਾਰਨਾ ਕਿੱਡੀ ਵੱਡੀ ਗੱਲ ਹੋਏਗੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਤੇ ਭਰੋਸਾ ਕਰਕੇ ਚੱਲਣਾ, ਕਿੱਡੀ ਵੱਡੀ ਮਿਹਰ ਹੋਏਗੀ ਸਤਿਗੁਰੂ ਦੀ। ਤੇ ਆਪਾਂ ਇਸ ਗੱਲ ਨੂੰ ਜ਼ਰੂਰ ਕਦੇ ਸੁਣੀਏ, ਕਦੇ ਵਿਚਾਰੀਏ ਪਿਆਰਿਓ, ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿੱਡੀ ਵੱਡੀ ਕਿਰਪਾ ਦੇ ਮਾਲਕ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿੱਡੀ ਵੱਡੀ ਕਿਰਪਾ ਕਰਦੇ ਨੇ। ਜੇਕਰ ਆਪਾਂ ਉਸ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਜੇਕਰ ਉਸ ਤੇ ਭਰੋਸਾ ਕਰਾਂਗੇ, ਤੇ ਜੇਕਰ ਸਾਡਾ ਭਰੋਸਾ ਕਾਇਮ ਹੋ ਜੇ ਨਾ, ਜੇਕਰ ਸਾਡਾ ਭਰੋਸਾ ਕਾਇਮ ਹੋ ਜੇ, ਅਸੀਂ ਇਹ ਗੱਲ ਸਮਝੀਏ ਕਿ ਸਤਿਗੁਰੂ ਜੀ ਕਿਰਪਾ ਕਰਦੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਿਹਰ ਕਰਦੇ ਹੋ, ਤੇ ਸਤਿਗੁਰੂ ਜੀ ਕਿੱਡੀ ਵੱਡੀ ਕਿਰਪਾ ਕਰਨਗੇ, ਸਤਿਗੁਰੂ ਮਹਾਰਾਜ ਕਿੱਡੀ ਵੱਡੀ ਮਿਹਰ ਕਰਨਗੇ। ਪਿਆਰਿਓ, 13-13 ਦਾ ਗੁਪਤ ਸੰਕੇਤ ਉਹਨੂੰ ਮਿਲਦਾ ਹੈ, ਉਹਦੀ ਕਿਸਮਤ ਖੁੱਲ੍ਹਦੀ ਹੈ ਜਿਹੜਾ ਗੁਰੂ ਤੇ ਭਰੋਸਾ ਕਰ ਲੇ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਕਰ ਲੇ, ਜਿਹੜਾ ਕਹੇ ਵੀ ਸਤਿਗੁਰੂ ਤੂੰ ਹੀ ਤੂੰ ਹੈ, ਹੇ ਪਾਤਸ਼ਾਹ ਜੀ ਤੂੰ ਹੀ ਤੂੰ ਹੈ, ਤੇਤੋਂ ਬਿਨਾਂ ਕੋਈ ਹੋਰ ਨਹੀਂ। ਜਿਹੜਾ ਕਹੇ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਕਹਿੰਦੇ ਸਤਿਗੁਰੂ ਤੈਨੂੰ ਧਿਆਉਂਦਾ ਧਿਆਉਂਦਾ ਮੈਂ ਤੇਰਾ ਹੀ ਸਰੂਪ ਹੋ ਗਿਆ, ਤੂੰ ਹੀ ਤੂੰ ਹੋ ਗਿਆ, ਤੇ ਸਤਿਗੁਰੂ ਮੇਰਾ ਤੇ ਮੇਰਾ ਵਿੱਚ ਕੁਝ ਵੀ ਨਹੀਂ ਰਿਹਾ, ਤੇ ਸਤਿਗੁਰੂ ਤੇਰਾ ਹੀ ਤੇਰਾ ਹੈ ਸਾਰਾ ਕੁਝ, ਤੇ ਸਤਿਗੁਰੂ ਮਹਾਰਾਜ ਇਹ ਤੇਰੀ ਹੀ ਕਿਰਪਾ ਹੈ, ਇਹ ਤੇਰੀ ਹੀ ਮਿਹਰ ਹੈ, ਤੇ ਮਹਾਰਾਜ ਉੱਥੇ ਕਿਰਪਾ ਕਰਦੇ ਨੇ। ਕਿਸਮਤਾਂ ਦੇ ਤਾਲੇ ਉੱਥੇ ਖੁੱਲ੍ਹਦੇ ਨੇ ਜਿਹੜਾ ਗੁਰੂ ਤੇ ਬੇਅੰਤ ਹਾਂ ਭਰੋਸਾ ਕਰੇ। ਤੇ ਯਾਦ ਰੱਖਿਓ, ਹਰ ਕਾਰਜ ਦੇ ਵਿੱਚ ਸਤਿਗੁਰੂ ਨੂੰ ਯਾਦ ਕਰੇ ਧਿਆਵੇ, ਤੇ ਸਤਿਗੁਰੂ ਉਹਦੇ ਕਾਰਜ ਰਾਸ ਕਰਦੇ ਨੇ। ਇੱਕ ਬੇਨਤੀ ਹੋਰ ਕਰਾਂ, ਘਰੋਂ ਨਿਕਲਣ ਵੇਲੇ ਗੁਰੂ ਨੂੰ ਯਾਦ ਕਰਕੇ ਜਾਣਾ, ਘਰੇ ਆਉਣ ਵੇਲੇ ਯਾਦ ਕਰਨਾ, ਕਿਸੇ ਕੰਮ ਨੂੰ ਕਰਨ ਜਾ ਰਹੇ ਹਾਂ ਯਾਦ ਕਰਨਾ, ਬਾਹਰ ਕਿਤੇ ਆਪਾਂ ਬੈਠੇ ਹਾਂ ਪ੍ਰਸ਼ਾਦਾ ਛਕਣਾ ਆ, ਪ੍ਰਸ਼ਾਦਾ ਛਕ ਕੇ ਹਟੇ ਹਾਂ, ਡਰਾਈਵ ਕਰਨੀ ਆ, ਤੇ ਸਾਧ ਸੰਗਤ ਗੁਰੂ ਦਾ ਨਾਮ ਜ਼ਰੂਰ ਲਿਆ ਜਾਏ। ਇਹੀ ਤੇ ਹੈ ਗੁਰੂ ਨੂੰ ਚੇਤੇ ਵਿੱਚ ਵਸਾਉਣਾ। ਜਦੋਂ ਹਰ ਕੰਮ ਕਰਨ ਤੋਂ ਪਹਿਲਾਂ ਗੁਰੂ ਸਾਨੂੰ ਚੇਤੇ ਆਵੇ, ਕੰਮ ਦੇ ਐਂਡ ਤੇ ਸਾਨੂੰ ਗੁਰੂ ਚੇਤੇ ਆਵੇ, ਤੇ ਸਮਝ ਲਈਏ ਵੀ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਵਰਤ ਰਹੀ ਹੈ, ਇਦੋਂ ਵੱਡੀ ਕਿਰਪਾ ਕੋਈ ਹੋਰ ਨਹੀਂ ਹੋ ਸਕਦੀ। ਯਾਦ ਰੱਖਿਆ ਜੀ। ਸੋ ਪਿਆਰਿਓ, ਇਹ ਆਪਣੇ ਜੀਵਨ ਦੀ ਜਿਹੜੀ ਹੈ ਲੜੀ ਜ਼ਰੂਰ ਬਣਾਈਏ, ਇਹ ਸਭ ਤੋਂ ਵੱਡੀ ਜਿਹੜੀ ਹੈ ਗੁੱਡ ਮਿਲਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।